ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਤੇ ਤੰਦਰੁਸਤ ਹੋਵੇਂ- ਹੋਵੋਗੇ। ਵਾਹਿਗੁਰੂ ਮਿਹਰ ਰੱਖੇ ਸਾਰਿਆਂ ਤੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਬਲੌਗ ਸ਼ੁਰੂ ਹੋ ਗਿਆ ਆਪਣਾ ਸ਼ਾਮ ਦੇ ਟਾਈਮ ਤੇ ਮੀਂਹ ਦੇ ਨਾਲ। ਮੀਂਹ ਪੈ ਰਿਹਾ ਵਾ। ਕਿੱਥੇ ਕਿੱਥੇ ਮੀਂਹ ਪੈ ਰਿਹਾ ਜ਼ਰੂਰ ਦੱਸਿਓ। ਇੱਥੇ ਆਪਣੇ ਇੱਕ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ, ਮਤਲਬ ਤੇਜ਼ ਮੀਂਹ ਨਹੀਂ ਹੈਗਾ, ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ, ਮਤਲਬ ਮ- ਮੋਟੀ ਕਣੀ ਆਏ, ਜੇ ਬੰਦਾ ਬਾਹਰ ਖੜੂਗਾ ਤਾਂ ਉਹ ਭਿੱਜ ਜੂਗਾ, ਇੰਨਾ ਕੁ ਮੀਂਹ ਹੈਗਾ ਵਾ। ਤੇ ਇੰਨਾ ਕੁ ਮੀਂਹ ਪੈ ਰਿਹਾ, ਦਿਖਾ ਵੀ ਦਿੰਨੀ ਆ ਮੈਂ ਤੁਹਾਨੂੰ ਬਾਹਰ। ਸੀਰਤ ਕੌਰ ਆਵਾਜ਼ਾਂ ਮਾਰੀ ਜਾਂਦੀ ਆ, ਮੀਂਹ ਦੇਖੀ ਜਾਂਦੀ ਸੀ, ਮੀਂਹ ਦੇਖਦੀ ਆ ਬਾਹਰ ਖੜੀ। ਤੇ ਹੁਣ ਆਪਾਂ ਕਰਾਂਗੇ ਸ਼ਾਮ ਦੇ ਕੰਮ ਧੰਦੇ ਦੀ ਤਿਆਰੀ। ਸੀਰਤ ਅੰਦਰ ਆ ਜਾਓ। ਮੀਂਹ ਨਹੀਂ, ਮੈਂ ਨਹੀਂ ਦੇਖਣਾ ਪੁੱਤ, ਮੈਂ ਕੰਮ ਕਰਨਾ। ਚਲੋ ਜੀ, ਇਹ ਤਾਂ ਕਹਿੰਦੀ ਆ ਵੀ ਇੱਥੇ ਹੀ ਖੜੇ ਰਹੋ ਮੀਂਹ ਦੇ ਵਿੱਚ, ਤੇ ਵੈਸੇ ਮੈਂ ਕੰਮ ਕਰਨਾ, ਤੁਹਾਨੂੰ ਦਿਖਾ ਦਿੰਨੀ ਆ ਬੈਕ ਕੈਮਰੇ ਨਾਲ ਬਾਰਿਸ਼ ਮੈਂ। ਤੇ ਹੁਣ ਆਪਾਂ ਕਰਾਂਗੇ ਦਾਲ ਸਬਜ਼ੀ ਦੀ ਤਿਆਰੀ ਕੋਈ, ਦੇਖਦੇ ਆ। ਅੱਜ ਮੈਂ ਕੋਈ ਸਬਜ਼ੀ ਤਾਂ ਲਈ ਨਹੀਂ ਹੈਗੀ, ਤੇ ਦੇਖਦੀ ਹਾਂ ਕੀ ਬਣਾਉਣਾ, ਕਿਚਨ 'ਚ ਜਾ ਕੇ ਪਤਾ ਲੱਗੂਗਾ। ਬਾਹਰ ਦੇਖੋ ਮੀਂਹ ਪੈ ਰਿਹਾ, ਮੌਸਮ ਬਾਹਰ ਸਾਰੇ ਕਿਤੇ ਮੈਨੂੰ ਲੱਗਦਾ ਪੈ ਰਿਹਾ, ਘੁਲਿਆ ਜਿਹਾ ਮੌਸਮ ਆ। ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਤੇ ਆਪਣੇ ਮੀਂਹ ਪੈ ਰਿਹਾ ਵਾ ਅੱਜ, ਇੱਕ ਘੰਟਾ ਹੋ ਗਿਆ ਵਾ, ਐਂ ਬੂੰਦਾਬਾਂਦੀ ਹੋ ਰਹੀ ਆ। ਤੇ ਸੀਰਤ ਕੌਰ ਅੰਦਰ ਆ ਜਾਓ, ਬਾਹਰ ਨਹੀਂ ਜਾਣਾ ਮੀਂਹ ਦੇ ਵਿੱਚ, ਮੀਂਹ ਦੇ ਵਿੱਚ ਨਹੀਂ ਜਾਣਾ। ਆਪਾਂ ਕੱਟ ਰਹੇ ਸੀਗੇ ਆਲੂ, ਥੋੜੇ ਜਿਹੇ ਪਕੌੜੇ ਪਏ ਆ, ਬੜੀਆਂ ਨਹੀਂ ਪਾਉਣੀਆਂ ਹੈਗੀਆਂ, ਥੋੜੇ ਜਿਹੇ ਇਕੱਲੇ ਪਕੌੜੇ ਪਾ ਕੇ ਆਲੂ ਪਕੌੜਿਆਂ ਦੀ ਦਾਲ ਬਣਾ ਲੈਂਦੇ, ਸਬਜ਼ੀ ਸੌਰੀ ਦਾਲ। ਮੈਂ ਨਾ ਵੀਡੀਓ ਦੇਖ ਰਹੀ ਸੀਗੀ ਕਿਰਨਾਂ ਦੀ, ਹਨੀ ਸੀਗੀ, ਉਹ ਪਤ- ਰੋਟੀ ਖਾ ਰਹੀ ਸੀਗੀ ਤੇ ਭਿੰਡੀਆਂ ਨੂੰ ਕਹਿ ਰਹੀ ਹੈ ਸਬਜ਼ੀ ਤੇ ਮੂੰਗੀ ਦੀ ਦਾਲ ਨੂੰ ਕਹਿ ਰਹੀ ਹੈ ਸਬਜ਼ੀ, ਹਨਾ। ਉਲਟ ਬੋਲਦੇ ਆ ਉੱਧਰ ਬਠਿੰਡੇ ਸਾਈਡ, ਪਤਾ ਨਹੀਂ ਪਤਾ ਨਹੀਂ ਵੈਸੇ ਹੀ ਬੋਲਦੇ ਆ, ਪਤਾ ਨਹੀਂ ਸੱਚੀ ਉਲਟ ਬੋਲਦੇ ਆ, ਪਤਾ ਨਹੀਂ ਗਾ। ਤੇ ਮੈਂ ਉਹਨੂੰ ਸੁਣ ਰਹੀ ਸੀਗੀ ਤੇ ਮੇਰੇ ਸੇਮ ਹੁਣ ਮੇਰੇ ਚੋਂ ਵੀ ਇਹੀ ਮੂੰਹ ਚੋਂ ਨਿਕਲਿਆ ਵੀ ਮੈਂ ਆਲੂ ਪਕੌੜਿਆਂ ਦੀ ਦਾਲ ਬਣਾ ਰਹੀ ਹਾਂ, ਸਬਜ਼ੀ ਬਣਾ ਰਹੀ ਹਾਂ ਆਲੂ ਪਕੌੜਿਆਂ ਦੀ। ਤੇ ਮੀਂਹ ਦੀ ਬੂੰਦਾਬਾਂਦੀ ਜਾਰੀ ਆ। ਤੇ ਸੀਰਤ ਦੇ ਪਾਪਾ ਹਜੇ ਲੁਧਿਆਣੇ ਹੀ ਆ। ਪਹਿਲਾਂ ਮੈਂ ਹੁਣੇ ਕਾਲ ਕਰਕੇ ਪੁੱਛਿਆ, ਮੈਂ ਕਿਹਾ ਵੀ ਕਿਤੇ ਆ ਤਾਂ ਨਹੀਂ ਗਏ, ਹਾਰਨ ਤੇ ਹਾਰਨ ਹੋ ਰਿਹਾ ਸੀ ਬਾਹਰ, ਮੈਨੂੰ ਐਂ ਲੱਗਿਆ ਵੀ ਸ਼ਾਇਦ ਆ ਗਏ। ਤੇ ਪਿੱਛੇ ਤੁਹਾਨੂੰ ਦਿਖ ਰਹੀ ਹੋਣੀ ਆ ਵਾ- ਹਨਾ, ਆਵਾਜ਼ ਆ ਰਹੀ ਹੋਣੀ ਆ, ਤੇ ਮੂੰਹ ਤਾਂ ਨਹੀਂ ਦਿਖਦਾ। ਸੀਰਤ ਕੌਰ ਆ, ਅਲਮਾਰੀ ਖੋਲ੍ਹ ਲੈਂਦੀ ਹੈ, ਬੰਦ ਕਰ ਲੈਂਦੀ ਹੈ, ਖੋਲ੍ਹ ਲੈਂਦੀ ਹੈ, ਬੰਦ ਕਰ ਲੈਂਦੀ ਹੈ, ਆਹੀ ਕੁਛ ਕਰੀ ਜਾਂਦੀ ਹੈ। ਚਲੋ ਜੀ, ਆਲੂ ਆਪਾਂ ਕੱਟ ਕੇ ਰੱਖ ਲਏ ਆ। ਸੀਰਤ ਤੇ ਇਹਦੇ ਵਿੱਚ ਪਿਆਜ਼ ਆਪਾਂ ਮਿਕਸਰ ਕਹਿ ਲਓ ਇਹਨੂੰ, ਦੇਸੀ ਮਿਕਸਰ ਇਹੀ ਆ। ਮੈਂ ਇਹਦੇ 'ਚ ਹੀ ਜ਼ਿਆਦਾ ਕਰਦੀ, ਮੈਨੂੰ ਸੌਖਾ ਲੱਗਦਾ, ਫਟਾਫਟ ਇਹਦੇ 'ਚ ਹੋ ਜਾਂਦਾ ਗਾ। ਉਹ ਦੂਜੀ ਬਿਜਲੀ ਵਾਲੀ ਨੂੰ ਚੱਕੋ, ਸਾਫ਼ ਕਰੋ, ਧੋਵੋ, ਉਹਦਾ ਬੜਾ ਪੰਗਾ ਰਹਿੰਦਾ ਗਾ। ਮੈਨੂੰ ਤਾਂ ਇਹਦਾ ਆਹੀ ਸੌਖੀ ਲੱਗਦੀ ਹੈ, ਮੈਂ ਫਟਾਫਟ ਇਹਦੇ 'ਚ ਕਰ ਦਿੰਦੀ ਹੁੰਦੀ ਹਾਂ, ਬਰੀਕ ਹੋ ਜਾਂਦੇ ਆ ਪਿਆਜ਼। ਤੇ ਦੋ ਸਾਲ ਤਿੰਨ ਸਾਲ ਹੋ ਗਏ ਮੇਰੇ ਕੋਲੇ ਲਈ ਨੂੰ, ਨਾ ਇਹ ਟੁੱਟੀ ਆ ਨਾ ਖਰਾਬ ਹੋਈ ਆ, ਤੇ ਵਧੀਆ ਨਿਕਲੀ ਆ। ਕਈ ਵਾਰ ਚੀਜ਼ ਵਧੀਆ ਨਿਕਲ ਜਾਂਦੀ ਹੈ, ਹਨਾ। ਆਪਾਂ ਹੁਣ ਭੁੰਨ ਰਹੇ ਹਾਂ ਤੜਕਾ। ਇਹਦੇ ਵਿੱਚ ਮੈਂ ਪਾਇਆ ਵਾ ਪਿਆਜ਼, ਲਸਣ, ਅਦਰਕ, ਮਿਰਚ ਤੇ ਟਮਾਟਰ। ਤਿੰਨ ਚਾਰ ਚੀਜ਼ਾਂ ਮੈਂ ਇਕੱਠੀਆਂ ਹੀ ਉਹ ਕਰ ਲਈਆਂ। ਤੇ ਬਾਕੀ ਇੱਧਰ ਮੈਂ ਘਿਓ, ਤੇਲ ਮਤਲਬ ਰਿਫਾਈਂਡ ਕੱਢਿਆ ਸੀਗਾ ਪੈਕਟ ਇੱਕ ਹੋਰ, ਬਾਕੀ ਡੱਬੇ 'ਚ ਪਾਤਾ। ਥੋੜ੍ਹਾ ਬਹੁਤ ਜਿਹੜੀਆਂ ਬੂੰਦਾਂ ਹੈਗੀਆਂ ਉਹ ਇਹਦੇ 'ਚ ਗਿਰ ਜਾਣਗੀਆਂ ਆਪਣੇ ਰੋਟੀ ਚੋਪੜਨ ਵਾਲੇ 'ਚ। ਤੇ ਚਲੋ ਜੀ, ਹੁਣ ਲਾ ਲਈਏ ਤੜਕਾ। ਇੱਧਰ ਸੀਰਤ ਕੌਰ ਮੇਰੇ ਮਾਰ ਰਹੀ ਹੈ, ਪਤਾ ਨਹੀਂ ਕਿੱਧਰ ਗਈ ਸੀਰਤ ਕੌਰ। ਕੀ ਕਰ ਰਹੇ ਹੋ? ਚਲੋ ਸਾਰਾ ਕੁਛ ਹੀ। ਮਿਰਚ ਮਸਾਲਾ ਵੀ ਕਰਤਾ ਆਪਾਂ ਐਡ। ਹਾਂ, ਪੀੜੀ ਕੱਢ ਦਿੰਨੀ ਆ, ਹਲਕਾ ਜਿਹਾ ਪਾਣੀ ਪਾ ਲਵਾਂ, ਫੇਰ ਹੀ ਪੱਕੂਗੀ ਮਿਰਚ, ਨਹੀਂ ਤਾਂ ਨਾ ਮੈਨੂੰ ਹਲਦੀ ਦਾ ਕੱਚਾ ਜਿਹਾ ਟੇਸਟ ਬਿਲਕੁਲ ਨਹੀਂ ਵਧੀਆ ਲੱਗਦਾ। ਨਾ ਪੁੱਤ। ਲਓ ਜੀ, ਇੱਕ ਮਿੰਟ ਆਪਾਂ ਭੁੰਨ ਲਿਆ ਤੜਕੇ ਨੂੰ, ਉਹਨੇ ਤੇਲ ਛੱਡਤਾ ਤੜਕੇ ਨੇ। ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਆਲੂ ਪਕੌੜੇ ਐਡ।
ਜਿੰਨੀ ਕੁ ਗ੍ਰੇਵੀ ਰੱਖਣੀ ਉਨੀ ਕੁ ਗ੍ਰੇਵੀ ਰੱਖ ਲਾਂਗੇ, ਸਿੰਪਲ ਜਿਹਾ ਤੜਕਾ ਬਸ। ਬਾਹਰ ਮੀਂਹ ਪੈ ਰਿਹਾ ਗਾ, ਫਿਰ ਵੀ ਗਰਮੀ ਆ ਰਹੀ ਹੈ, ਦੇਖੋ ਪਸੀਨਾ ਮੈਨੂੰ, ਜਦ ਕਿ ਪੱਖਾ ਉੱਪਰ ਚੱਲ ਰਿਹਾ ਗਾ ਫਿਰ ਵੀ। ਇਧਰ ਮੇਰਾ ਪੁੱਤ ਪਿੱਛੇ ਨਾ ਸਾਈਕਲ ਤੇ ਪਤਾ ਨਹੀਂ ਕੀ ਕਰੀ ਜਾਂਦਾ, ਪੀੜ੍ਹੀ ਤੇ ਬੈਠਾ, ਸਾਈਕਲ ਨਾਲ ਪੰਗੇ ਲੈ ਰਿਹਾ। ਤੇ ਹੁਣ ਆਪਾਂ ਆਟਾ ਗੁੰਨ ਕੇ ਰੱਖ ਦਾਂਗੇ, ਫੁਲਕੇ ਬਣਾ ਲਾਂਗੇ ਸੀਰਤ ਦੇ ਪਾਪਾ ਦੇ ਆਉਣ ਟਾਈਮ। ਪਹਿਲਾਂ ਬਣਾ ਲਾਂਗੇ ਥੋੜ੍ਹਾ ਜਿਹਾ ਚਿਰ, ਜਦੋਂ ਉਹਨਾਂ ਨੇ ਆਉਣਾ ਗਾ, ਕਿਉਂਕਿ ਬਾਅਦ 'ਚ ਪੰਜ ਦਸ ਮਿੰਟ ਦੀ ਬ੍ਰੇਕ ਲੈ ਕੇ ਉਹਨਾਂ ਨੇ ਰੋਟੀ ਖਾਣੀ ਹੁੰਦੀ ਆ, ਤਾਂ ਕਰਕੇ ਹੁਣ ਆਪਾਂ ਆਟਾ ਗੁੰਨ ਲਈਏ। ਓ ਵਾਓ, ਉਹ ਅਸੀਂ ਮੈਟ ਚੱਕ ਕੇ ਅੰਦਰ ਰੱਖਤੇ, ਬਾਹਰ ਬਾਰਿਸ਼ ਹੁੰਦੀ ਹੈ, ਫਿਰ ਗਿੱਲੇ ਹੋ ਜਾਣਗੇ, ਹੈ ਨਾ ਸੀਰਤ? ਸੀਰਤ ਤਾਂ ਦੇਖ ਲਓ ਪੰਗੇ ਡਿੱਗ ਗਿਆ, ਹਾਏ ਹਾਏ ਸੀਰਤ, ਸੀਰਤ ਡਿੱਗ ਗਏ। ਮੈਂ ਨਾ ਬਹਿ ਜਾਓ, ਡਿੱਗ, ਓਹੋ ਹਿਚਕੀ ਆ ਗਈ, ਹਿਚਕੀ ਮਾਰਦਾ ਕਹਿੰਦੀ ਹਿਚਕੀ ਨੂੰ। ਬੱਚੇ ਕਿੰਨੇ ਭੋਲੇ ਹੁੰਦੇ ਆ ਨਾ, ਲੈ ਮਾਰਨ ਕੇ ਆ ਗਿਆ ਹਿਚਕੀ ਨੂੰ। ਹਾਂ ਮਾਊ ਆ, ਆ ਜਾਓ ਤੁਸੀਂ ਉਰੇ, ਆ ਜਾਓ ਆ ਜਾਓ ਆ ਜਾਓ ਆ ਜਾਓ। ਹਾਂ ਨੋਣਾ, ਉਹ ਛੀ ਆ। ਅੱਛਾ ਮੰਮਾ ਨੋਣੇ ਆ, ਪਾਪਾ ਛੀ ਆ।
ਨਹੀਂ ਨੋਣਾ।
ਹਾਂ ਪਾਪਾ ਨੋਣੇ ਆ,
ਪਾਪਾ ਨੋਣਾ। ਮੰਮਾ ਛੀ ਆ।
ਮੰਮਾ ਛੀ ਆ। ਮੰਮਾ ਮੰਮਾ ਦੁੱਧ ਵੀ ਮੰਮਾ ਕੋਲ ਆ ਕੇ ਪੀਣਾ ਫਿਰ।
ਨੋਣਾ ਮਾ ਨੋਣਾ।
ਮੰਮਾ ਨੋਣੇ ਆ,
ਪਾਪਾ ਛੀ ਆ।
ਪਾਪਾ ਚੀਜ਼ਾਂ ਦੀ ਬਦਲ ਗਈ, ਦੇਖਿਆ ਤੁਸੀਂ, ਨੋਟ ਕੀਤਾ?
ਨਹੀਂ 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 ਨੋਣਾ ਪਾਪਾ ਡਾਟ।
ਪਾਪਾ ਨੋਣਾ।
ਡਾਟ।
ਅੱਛਾ ਸੀਰਤ ਗੰਦਾ, ਸੀਰਤ ਛੀ ਆ।
ਨਾਨਾ।
ਹੈਂ
ਨਹੀਂ ਪਾਪਾ ਜੀ ਤੇ ਨਹੀਂ ਆ ਬਾਈ।
ਪਾਪਾ ਚੀਜ਼ੀ ਲੈ ਕੇ ਆਉਂਦੇ ਹੁੰਦੇ ਆ ਬਾਹਲੀ
ਅੱਬਾਈ।
ਬਾਹਲੀ ਚੀਜ਼ੀ ਲੈ ਕੇ ਆਉਂਦੇ ਆ, ਤਾਂ ਪਾਪਾ ਨੋਣੇ ਆ।
ਪੋਪੀ ਪੋਪੀ ਦੇ।
ਪੋਪੀ ਲੈ ਕੇ ਆਉਂਦੇ ਹੁੰਦੇ ਆ। ਸੀਰਤ ਛੀ ਆ ਫਿਰ।
ਬੱਤੀ।
ਹਾਂ ਹੱਟੀ ਤੇ ਜਾਂਦੇ ਹੁੰਦੇ ਆ।
ਹਟਤੀ ਨਾਨਾ।
ਪਾਪਾ ਆਉਣਗੇ ਫੇਰ ਹੀ ਜਾਏਗਾ। ਅੱਛਾ ਸੀਰਤ ਛੀ ਆ, ਸੀਰਤ ਛੀ ਆ, ਛੀ ਆ।
ਨਹੀਂ ਨੋਣਾ। ਨੋਣਾ। ਨੋਣਾ ਦੇ ਦੇ ਦੋ।
ਸੀਰਤ ਦੇ ਪਾਪਾ ਵੀ ਛੀ ਆ।
ਨਹੀਂ ਨੋਣਾ।
ਨਹੀਂ ਨੋਣਾ ਨਹੀਂ, ਛੀ ਆ।
ਅੰਮਾ ਨੋਣਾ।
ਸੀਰਤ ਸੀਰਤ ਦਾ ਮਾਮਾ ਵੀ ਛੀ ਆ, ਸੀਰਤ ਦੀ ਮਾਮੀ ਵੀ ਛੀ ਆ, ਸੀਰਤ ਦੀ ਦੀਦੀ ਵੀ ਛੀ ਆ, ਨਾਨਾ ਵੀ ਛੀ ਆ। ਮੰਮਾ ਨੋਣੇ ਆ। ਸੀਰਤ ਵੀ ਛੀ ਆ।
ਨਹੀਂ ਨਾ ਨਾ ਨਾ।
ਨਾਨਾ ਕੀ ਆ?
ਨੋਣਾ ਨਾ ਨਾ ਮਾਮਾ ਨਾਮੀ।
ਨਾਨਾ ਮਾਮਾ ਮਾਮੀ।
ਨਾਨਾ ਮਾਮੀ।
ਜਾਣਾ ਮਾਮੀ ਕੋਲੇ?
ਹਾਂ।
ਜਾਣਾ ਮੰਮੀ ਕੋਲੇ ਕਹਿੰਦਾ। ਕੋਈ ਨਾ ਪੁੱਤ, ਜਾ ਕੇ ਆਵਾਂਗੇ ਆਪਾਂ, ਥੋੜੇ ਦਿਨਾਂ ਤੱਕ ਮਿਲ ਕੇ ਆਵਾਂਗੇ, ਠੀਕ ਆ?
To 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 to.
okay.
ਕੀ ਕਰੀ ਜਾਂਦਾ ਸੀਰਤ ਕੌਰ? ਸੀਰਤ ਕੌਰ ਸਾਡੀ ਪਾਠ ਕਰੀ ਜਾਂਦੀ ਸੀ। ਸੀਰਤ ਕੌਰ ਪਾਠ ਕਰਦੇ ਸੀ।
ਹੈਲੋ।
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 ਹੈਲੋ, ਕਿਵੇਂ ਕਰਦੇ ਸੀ ਪਾਠ?
ਹੈਲੋ।
ਕਿਵੇਂ ਕਰਦੇ ਸੀ ਪਾਠ?
ਆਮਨੇ।
ਵਾਹਿਗੁਰੂ ਜੀ।
ਅਬਾਦੀ।
ਵਾਹੇ
ਆਜੋ।
ਵਾਹੇ ਗੁਰੂ ਜੀ।
ਦੂਰ। ਬਾਟ।
ਵਾਹਿਗੁਰੂ ਜੀ।
ਬਾਦੇ।
ਹਾਂ, ਹੌਲੀ ਹੌਲੀ ਸਿੱਖੂਗੀ ਬੋਲਣਾ, ਹਜੇ ਪ੍ਰੋਪਰ ਇਹਦੇ ਵਰਡ ਨਿਕਲ ਨਹੀਂ ਰਹੇ।
ਮਾਰੋ ਮਾਰੋ।
ਮੰਮਾ ਜੋ, ਮੰਮਾ ਜੋ। ਕੱਪੜੇ ਆਪਣੇ ਸੁੱਕ ਗਏ ਆ ਤੇ ਹੁਣ ਮੈਂ ਲੱਗੀ ਸੀ ਇਹਨਾਂ ਨੂੰ ਤੈਅ ਕਰਨ। ਦੁਪਹਿਰੇ ਹੀ ਬੱਦਲ ਕਾਫੀ ਚੜ੍ਹ ਕੇ ਆ ਗਿਆ ਸੀਗਾ ਤੇ ਉਦੋਂ ਹੀ ਮੈਂ ਲਾਹ ਕੇ ਇਹਨਾਂ ਨੂੰ ਅੰਦਰ ਸੁੱਕਣੇ ਪਾਤਾ ਸੀਗਾ ਤੇ ਮੈਂ ਕਿਹਾ ਵੀ ਚੱਲ ਜਦੋਂ ਮਤਲਬ ਕਿ ਹੋਇਆ ਧੁੱਪ ਦੇ ਜਿਹਦਾ ਲੱਗਿਆ ਤਾਂ ਪਾ ਦਾਂਗੇ ਬਾਹਰ। ਤੇ ਪਰ ਸੁੱਕੇ ਹੋਏ ਸੀ, ਥੋੜੇ ਥੋੜੇ ਗਿੱਲੇ ਸੀਗੇ, ਪਰ ਧੁੱਪ ਉਸ ਤੋਂ ਬਾਅਦ ਆਈ ਹੋਈ ਨਹੀਂ ਹੈਗੀ ਤੇ ਬੱਦਲ ਹੀ ਬੱਦਲ ਰਿਹਾ ਤੇ ਆਪਾਂ ਫਿਰ ਹੁਣ ਅੰਦਰ ਹੀ ਰੱਖੇ ਇਹ ਤੇ ਪੱਖਾ ਮੈਂ ਛੱਡਤਾ ਸੀਗਾ ਤੇ ਸੁੱਕ ਗਏ ਆ। ਤੇ ਇੱਧਰ ਸੀਰਤ ਕੌਰ ਆ ਗਈ ਆ ਟਾਈਮ ਨਾਲ ਹੀ। ਹੈਲੋ ਕਰ ਦੋ ਸੀਰਤ ਕੌਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦਿਆ ਕਰੋ ਦੋਨੇ ਹੱਥ ਜੋੜ ਕੇ। ਸੀਰਤ ਸਤਿ ਸ਼੍ਰੀ ਅਕਾਲ ਕਰ ਰਹੀ ਆ ਤੇ ਆਪਾਂ ਕਰ ਰਹੇ ਆ ਕੱਪੜੇ ਤੈਅ। ਅਲਮੀਰਾ ਸੈੱਟ ਕਰਨੀ ਆ ਮੈਂ। ਸੀਰਤ ਨੇ ਨਾ ਪਰਸੋਂ ਮੈਂ ਆਪਣੇ ਮਤਲਬ ਕਿ ਅਲਮਾਰੀ ਖੋਲੀ ਹੋਈ ਸੀਗੀ ਤੇ ਇਹਨੇ ਨਾ ਮਤਲਬ ਕਿ ਉਹਦੇ ਵਿੱਚੋਂ ਇੱਕ ਦੋ ਸੂਟ, ਹਾਂ, ਇਹ ਨਹੀਂ ਪਾਈਦਾ, ਟਿਸ਼ੂ ਨਹੀਂ ਪਾਈਦਾ ਮੂੰਹ 'ਚ, ਅਨਸਟਿਚ ਸੂਟ ਕੱਢ ਕੇ ਨਾ ਖਿੱਚ ਲਏ ਫੜ ਕੇ ਬਾਹਰ। ਉਹਦੇ ਵਿੱਚ ਅਨਸਟਿਚ ਸੂਟ ਵੀ ਰੱਖੇ ਹੋਏ ਆ ਮੇਰੇ ਤੇ ਇਹਨੇ ਨਾ ਉਹ ਕੱਢਤੇ ਆ ਵਿੱਚੋਂ ਤੇ ਉਹ ਵੀ ਮੈਂ ਸੈੱਟ ਕਰਨੀ ਆ, ਦੇਖਦੀ ਹਾਂ ਕਦੋਂ ਕਰਦੀ ਆ। ਕੱਪੜੇ ਵੀ ਕਰਤੇ ਤੈਅ, ਸਭ ਤੋਂ ਔਖਾ ਕੰਮ ਟਾਸਕ ਹੁੰਦਾ ਮੇਰੇ ਲਈ ਇਹ। ਚਲੋ ਇਹ ਵੀ ਕਰਤਾ। ਪਾਪਾ ਦਾ ਪਰਨਾ ਪੁੱਤ ਇਹ। ਅੱਛਾ, ਉਧਰ ਪੁੱਛ, ਉਧਰ ਹੈਲੋ ਕਰੋ, ਉਧਰ ਹੈਲੋ ਕਰੋ। ਹੁਣ ਇਹ ਬਸ ਲੱਗ ਗਈ ਆਪਦੀ ਮਸਤੀ ਚ ਉਵੇਂ ਹੀ ਸੀਰਤ। ਤੇ ਬਾਕੀ ਮੈਂ ਤੁਹਾਨੂੰ ਦੱਸ ਕੇ ਹਟੀ ਆ ਹੁਣ ਪਹਿਲਾਂ ਵੀ, ਮੈਂ ਦੱਸ ਰਹੀ ਸੀ ਤੁਹਾਨੂੰ ਗੱਲਾਂ ਬਾਤਾਂ ਦੇ ਵਿੱਚ ਹੀ ਦੱਸਣਾ ਸੀ ਕਿ ਮੈਂ ਦੱਸਤਾ ਕਿ ਨਹੀਂ ਦੱਸਿਆ, ਸ਼ਾਇਦ ਨਹੀਂ ਦੱਸਿਆ। ਤੇ ਨਾਨਕਸਰ ਕਲੇਰਾਂ ਦੀ ਨਿਊਜ਼ ਆ, ਨਾਲ ਦੇ ਪਿੰਡ ਦੀ ਗੱਲ ਆ, ਕੌਂਕੇ ਕਲਾਂ ਦੀ। ਮਤਲਬ ਕਿ ਨਾ ਲੋਕ ਹੁਣ ਗੁਰੂ ਘਰ ਨੂੰ ਵੀ ਨਹੀਂ ਬਖਸ਼ਦੇ, ਗੁਰੂ ਘਰ ਨੂੰ ਵੀ ਨਹੀਂ ਛੱਡਦੇ। ਨਾਨਕਸਰ ਕਲੇਰਾਂ ਦੇ ਵਿੱਚ ਲੜੀ ਚੱਲ ਰਹੀ ਸੀਗੀ ਹੁਣ ਅਖੰਡ ਪਾਠ ਸਾਹਿਬ ਦੀ, ਉਸ ਤੋਂ ਪਹਿਲਾਂ ਭਰੋਵਾਲ ਚੱਲ ਰਹੀ ਸੀ, ਭਰੋਵਾਲ ਸਾਡੇ ਪਿੰਡ ਚੱਲ ਰਹੀ ਸੀਗੀ ਤੇ ਸਾਡੇ ਪਿੰਡ ਵੀ ਉੱਥੇ ਰਾਤ ਨੂੰ ਬਾਈਕ ਵਗੈਰਾ ਚੋਰੀ ਕਰਨ ਦੀ ਕੋਸ਼ਿਸ਼ ਹੋਈ ਆ ਹਨਾ ਮੁੰਡਿਆਂ ਵੱਲੋਂ।
ਦੋ ਮਿੰਟ ਚੁੱਪ ਪੁੱਤ। ਤੇ ਹੁਣ ਨਾਨਕਸਰ ਕਲੇਰਾਂ ਜਿਹੜੀ ਲੜੀ ਚੱਲ ਰਹੀ ਸੀ, ਉੱਥੇ ਵੀ ਮੰਡੀਰ ਨੇ ਮਤਲਬ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਫੜੇ ਗਏ ਮਤਲਬ ਕਿ, ਕਿਉਂਕਿ ਪਹਿਰੇਦਾਰ ਹੁੰਦੇ ਆ ਹਨਾ, ਜਦੋਂ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਆ ਤਾਂ ਪਹਿਰੇਦਾਰ ਹੁੰਦੇ ਆ, ਸੰਗਤ ਇੰਨੀ ਆਉਂਦੀ ਆ ਵੀ ਕੋਈ ਫਾਲਤੂ ਕੋਈ ਸ਼ਰਾਰਤ ਨਾ ਕਰਨ ਹਨਾ, ਸ਼ਰਾਰਤੀ ਅਨਸਰ ਤੁਹਾਨੂੰ ਪਤਾ ਹੀ ਹੈ ਸ਼ਰਾਰਤਾਂ ਕਰਦੇ ਆ, ਫੜੇ ਗਏ। ਤੇ ਜਿਹੜੇ ਮੁੰਡੇ ਫੜੇ ਗਏ ਆ ਉਹ ਵੀ ਕੋਈ ਬਾਹਲੇ ਦੂਰੋਂ ਨਹੀਂ ਹੈਗੇ ਵੀ ਸੱਤ ਦਸ ਪਿੰਡ ਛੱਡ ਕੇ ਫੜੇ ਗਏ ਆ, ਨਾਲ ਦਾ ਪਿੰਡ ਹੀ ਆ ਕੌਂਕੇ ਕਲਾਂ, ਉੱਥੋਂ ਦੇ ਨੇ, ਕੌਂਕੇ ਕਲਾਂ ਦੇ। ਤੇ ਉੱਥੋਂ ਦੇ ਮੁੰਡੇ ਨੇ ਜਿਨ੍ਹਾਂ ਨੇ ਜਿਹੜੇ ਬਾਈਕ ਵਗੈਰਾ ਚੋਰੀ ਕਰਦੇ ਸੀਗੇ ਤੇ ਚਾਬੀਆਂ ਲਾ ਲਾ ਦੇਖਦੇ ਸੀਗੇ। ਤੁਸੀਂ ਦੇਖ ਲਓ ਜਮਾਂ ਹੀ ਸਰ ਗਿਆ ਲੋਕਾਂ ਦਾ, ਲੋਕ ਜਮਾਂ ਹੀ ਡਰਨੋਂ ਹਟ ਗਏ। ਹੁਣ ਤਾਂ ਗੁਰੂ ਘਰਾਂ ਨੂੰ ਵੀ ਬਖਸ਼ਣੋਂ ਹਟ ਗਏ ਲੋਕ ਹਨਾ। ਆਪਾਂ ਆਪਦੇ ਘਰੇ ਕਹਿ ਦਿੰਦੇ ਆ ਵੀ ਘਰੇ ਵੀ ਆਪਾਂ ਗੱਲਾਂ ਕਰ ਲੈਂਦੇ ਆ ਵੀ ਗੁਰੂ ਘਰ 'ਚ ਤਾਂ ਆਹ ਚੀਜ਼ ਆਏ ਆ, ਵੀ ਗੁਰੂ ਘਰ ਦੇ ਵਿੱਚ ਡਰ ਆਉਂਦਾ ਹਨਾ। ਆਪਣੇ ਇੱਕ ਜਦੋਂ ਆਪਾਂ ਗੱਲ ਕਰਦੇ ਹਾਂ, ਆਪਾਂ ਸੋਚ ਕੇ ਡਰਦੇ ਹਾਂ ਵੀ ਗੁਰੂ ਘਰ ਜਾ ਕੇ ਆਪਾਂ ਜੇ ਇੱਦਾਂ ਕਰਾਂਗੇ ਤਾਂ ਆਪਣਾ ਇੱਦਾਂ ਨਾ ਹੋ ਜੇ, ਇੱਦਾਂ ਨਾ ਹੋ ਜੇ, ਆਪਾਂ ਇੱਕ ਇੱਕ ਡਰ ਆਪਣੇ ਅੰਦਰ। ਪਰ ਉਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ, ਜਮਾਂ ਹੀ ਡਰ ਚੱਕਤਾ ਲੋਕਾਂ ਨੇ ਹਨਾ, ਜਮਾਂ ਹੀ ਸਤਿ ਸ਼੍ਰੀ ਅਕਾਲ ਬੁਲਾਤੀ ਆ ਹੁਣ ਤਾਂ ਲੋਕਾਂ ਨੇ। ਤੇ ਦੇਖ ਲਓ ਘਰੇ ਤਾਂ ਆਪਣੇ ਸਮਾਨ ਛੱਡਣਾ ਕੀ ਆ ਲੋਕਾਂ ਨੇ, ਹੁਣ ਗੁਰੂ ਘਰ ਗੁਰਦੁਆਰਿਆਂ 'ਚ ਵੀ ਛੱਡਣੋਂ ਹਟ ਗਏ। ਸੱਚੀ ਬਹੁਤ ਔਖਾ ਲੋਕਾਂ ਦਾ। ਫੜੇ ਗਏ ਲੋਕਾਂ ਨੂੰ, ਉਹਨਾਂ ਨੂੰ ਇੰਨੀ ਛਿਤਰੌਲ ਕੀਤੀ, ਇੰਨੀ ਕੁੱਟ ਪਈ। ਫਿਰ ਉਹ ਤੋਂ ਬਾਅਦ ਕਾਲਾ ਤੇਲ ਲੀਟਰ 'ਚ ਪਾਇਆ ਹੋਇਆ ਉਹਨਾਂ ਨੇ, ਚੰਗੇ ਉਹਨਾਂ ਦੇ ਮੂੰਹ 'ਤੇ ਲੇਪ ਕਰ ਰਹੇ ਸੀ ਕਾਲੇ ਤੇਲ ਦੀ। ਉਸ ਤੋਂ ਬਾਅਦ ਚੱਪਲਾਂ ਦਾ, ਜੁੱਤੀਆਂ ਦਾ ਹਾਰ ਪਾਤਾ, ਫਿਰ ਗੇੜੇ ਕਢਾ, ਕਿੰਨੀ ਬੇਇੱਜ਼ਤੀ ਹੋਈ ਆ ਹਨਾ। ਨਾਲ ਦਾ ਪਿੰਡ ਜਮਾਂ ਕੌਂਕੇ ਕਲਾਂ ਬਾਹਲੀ ਦੂਰ ਨਹੀਂ ਹੈਗਾ ਨਾਨਕਸਰ ਕਲੇਰਾਂ ਤੋਂ, ਨਾਲ ਜਮਾਂ ਨਾਲ ਪਿੰਡ ਆ, ਕਿੱਡੀ ਬੇਇੱਜ਼ਤੀ ਹੋਈ। ਤੇ ਮੈਂ ਉਹ ਦੇਖ ਰਹੀ ਸੀਗੀ ਹੁਣ ਥੋੜ੍ਹੀ ਦੇਰ ਪਹਿਲਾਂ ਨਿਊਜ਼ ਤੇ, ਸੱਚੀ ਜਮਾਂ ਹੀ ਸਤਿ ਸ਼੍ਰੀ ਅਕਾਲ ਹੀ ਬੋਲ ਗਏ ਲੋਕ ਤਾਂ, ਜਮਾਂ ਹੀ ਡਰਨੋਂ ਹਟ ਗਏ ਆ। ਕਲਯੁੱਗ ਆ, ਇਹਨੂੰ ਕਲਯੁੱਗ ਕਹਿੰਦੇ ਆ, ਕਹਿ ਦਿੰਦੇ ਆ ਹੁਣ ਪੂਰੇ ਆਪਦੇ ਤੌ 'ਚ ਆਇਆ ਹੋਇਆ ਵਾ ਕਲਯੁੱਗ, ਤਾਂ ਹੀ ਕਹਿ ਦਿੰਦੇ ਆ ਹਨਾ। ਤੇ ਚਲੋ ਜੀ ਗੱਲਾਂ ਬਾਤ। ਸੀਤਾ ਪਾਪਾ ਵਾਲਾ ਲੈ ਕੇ ਆਓ, ਉਹ ਝਾੜੂ ਚੱਕੀ ਆਉਂਦੀ ਹੈ, ਪਤਾ ਨਹੀਂ ਕੀ ਕਰਨ, ਝਾੜੂ ਦੇਖਦਾ ਤੇ ਉਹ ਉਹ ਲੈ ਕੇ ਆਓ, ਪਾਪਾ ਵਾਲਾ ਪਰਨਾ ਰੱਖ ਕੇ ਆਏ ਹੋ ਜਿਹੜਾ ਬਾਹਰ ਬੈਠਦੇ, ਉਹ ਲੈ ਕੇ ਆਓ। ਹਾਂ ਪਰਨਾ ਲਿਆ ਕੇ ਦੋ ਬੱਚੇ ਮੈਨੂੰ, ਤੈਅ ਕਰ ਦਈਏ। ਹਾਂਜੀ ਪਾਪਾ ਦਾ। ਤੇ ਬਹੁਤ ਹੋ ਗਈਆਂ ਗੱਲਾਂ ਬਾਤਾਂ ਹੁਣ ਤੁਹਾਡੇ ਨਾਲ। ਤੇ ਕੱਲ ਵੀ ਪਰਸੋਂ ਵੀ ਮੇਰਾ ਦੋ ਦਿਨ ਹੋ ਗਏ ਮੂਡ ਜਿਹਾ ਵੀ ਮਤਲਬ ਕਿ ਐਂ ਜੇ ਰਹਿੰਦਾ ਗਾ। ਤੇ ਇਹਦੇ ਪਾਪਾ ਜਦੋਂ ਕੰਮ ਤੇ ਹੁੰਦੇ ਨਾ, ਉਹਨਾਂ ਨੇ ਝਾੜੂ ਨਹੀਂ ਉੱਪਰ ਰੱਖਣਾ। ਤੇ ਜਦੋਂ ਮੈਂ ਤੁਹਾਡੇ ਨਾਲ ਐਂ ਗੱਲਾਂ ਬਾਤਾਂ ਕਰ ਲੈਣੀ ਆ ਨਾ, ਸ਼ੇਅਰ ਕਰ ਲੈਣੀ ਆ, ਕੋਈ ਵੀ ਮੇਰੇ ਮਨ 'ਚ ਆਉਂਦੀ ਹੈ ਗੱਲ, ਤੇ ਜਦੋਂ ਮੈਂ ਸ਼ੇਅਰ ਕਰ ਲੈਂਦੀ ਆ ਨਾ, ਤੇ ਮੈਂ ਆਪਦੇ ਆਪ ਨੂੰ ਬਹੁਤ ਹਲਕਾ ਫੀਲ ਕਰਦੀ ਆ। ਮੈਨੂੰ ਐਂ ਲੱਗਦਾ ਕਿ ਹਾਂ ਵੀ ਮੈਂ ਕੁਛ ਆਪਣਿਆਂ ਨਾਲ ਗੱਲਾਂ ਕਰ ਲਈਆਂ, ਮੈਨੂੰ ਇੱਦਾਂ ਦੀ ਫੀਲਿੰਗ ਆਉਂਦੀ ਆ। ਕੋਈ ਵੀ ਗੱਲ ਚੱਲਦੀ ਹੋਵੇ, ਜੇ ਮੈਂ ਟੈਨਸ਼ਨ 'ਚ ਹਾਂ ਜਾਂ ਮੈਂ ਉਦਾਸ ਹਾਂ, ਇੱਕ ਮੰਮਾ ਨੂੰ ਲੈ ਕੇ ਮੈਂ ਦੋ ਦਿਨ ਤਿੰਨ ਦਿਨ ਤੋਂ ਉਦਾਸ ਬਹੁਤ ਹਾਂ ਤੇ ਮੇਰੇ ਮਨ 'ਚ ਨਾ ਬਹੁਤ ਘੁੰਮਣ ਘੇਰੀਆਂ ਚੱਲੀ ਜਾਂਦੀਆਂ ਨੇ। ਪਰ ਮੈਂ ਕੱਲ੍ਹ ਜਦੋਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਕੁਛ ਸ਼ੇਅਰ ਕੀਤਾ ਆਪਦਾ ਦੁੱਖ, ਤਾਂ ਮੈਨੂੰ ਕਾਫੀ ਹੱਦ ਤੱਕ ਮੈਂ ਆਪਦੇ ਆਪ ਨੂੰ ਰਿਲੈਕਸ ਫੀਲ ਕੀਤਾ। ਉਸ ਤੋਂ ਬਾਅਦ ਮੈਨੂੰ ਮਤਲਬ ਕਿ ਐਵੇਂ ਲੱਗਿਆ ਕਿ ਵੀ ਮੈਂ ਕਿਸੇ ਆਪਣੇ ਨੂੰ ਦੱਸਿਆ ਕੁਛ ਹੈ ਨਾ, ਐਵੇਂ ਵੀ ਇੱਦਾਂ ਜਿੱਦਾਂ ਆਪਾਂ ਆਪਣੀ ਫੈਮਿਲੀ ਨਾਲ ਗੱਲਾਂ ਕਰਦੇ ਹਾਂ, ਮੈਨੂੰ ਐਵੇਂ ਫੀਲ ਹੋਇਆ ਵੀ ਹਾਂ ਵੀ ਆਪਾਂ ਗੱਲਾਂ ਬਾਤਾਂ ਕਰ ਲਈਆਂ ਤੇ ਬਹੁਤ ਫਰਕ ਪੈ ਜਾਂਦਾ ਇਹ ਚੀਜ਼ਾਂ ਨਾਲ। ਤੇ ਬਾਕੀ ਚਲੋ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ, ਭੈਣ ਭਰਾਵਾਂ ਦਾ, ਜਿਹੜੇ ਕਮੈਂਟ ਕਰਦੇ ਨੇ, ਸਾਡੀ ਵੀਡੀਓ ਨੂੰ ਵਾਚ ਕਰਦੇ ਨੇ, ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ।
ਮਾ
ਤੇ ਬਾਕੀ ਤੁਸੀਂ ਹੋਰ ਸਪੋਰਟ ਆ ਲਈ। ਸੀਰਤ, ਸੀਰਤ ਕਹਿੰਦਾ ਧੰਨਵਾਦ। ਸੀਰਤ ਨੇ ਹੱਥ ਜੋੜ ਲਏ। ਸੀਰਤ ਹੈ ਕਹਿ ਦੋ ਕਿ thank you so ਮੱਚ, ਤੁਸੀਂ ਸਾਡੀ ਵੀਡੀਓ ਦੇਖਦੇ ਹੋ, thank you ਕਰ ਦੋ। ਹਾਂ, thank you ਕਹੋ ਉਹਦਾ, thank you ਕਹੋ, thank you. ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ, ਅੱਗੇ ਵੀ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਕਹਿੰਦਾ ਗੱਡੀ ਤਾਂ ਚੜਾਉਣੀ ਹੈ। ਤੇ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ। ਤੇ ਬਾਕੀ ਚਲੋ ਜੀ, ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਮੈਂ ਵੀਡੀਓ ਜ਼ਿਆਦਾ ਲੰਮੀਆਂ ਨਹੀਂ ਬਣਾ ਰਹੀ, ਬਸ ਮੈਂ ਥੋੜੀਆਂ ਥੋੜੀਆਂ ਵੀਡੀਓਜ਼ ਬਣਾ ਰਹੀ ਹਾਂ। ਕੁਝ ਕੁਝ ਚੀਜ਼ਾਂ ਜੋ ਮੇਰੇ ਅੰਦਰ ਚੱਲਦੀਆਂ ਹੁੰਦੀਆਂ ਜਾਂ ਮੈਂ ਕੁਝ ਆਸੇ-ਪਾਸੇ ਦੇਖ ਸੁਣ ਰਹੀ ਹਾਂ, ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰ ਰਹੀ ਹਾਂ। ਪ੍ਰੋਪਰ ਬਲੌਗ ਆਪਾਂ ਥੋੜੇ ਦਿਨਾਂ ਤੱਕ ਕੰਟੀਨਿਊ ਕਰਾਂਗੇ ਤੇ ਫਿਲਹਾਲ ਮੈਂ ਥੋੜੀ ਥੋੜੀ ਵੀਡੀਓ ਹੀ ਬਣਾ ਰਹੀ ਹਾਂ। ਫਿਰ ਪ੍ਰੋਪਰ ਬਲੌਗ ਆਇਆ ਕਰਨਗੇ ਆਪਣੇ ਥੋੜੇ ਜਿਹੇ ਦਿਨਾਂ ਤੱਕ ਤੇ ਫਿਰ ਆਪਾਂ ਪ੍ਰੋਪਰ ਤੁਹਾਡੇ ਨਾਲ ਕੰਟੀਨਿਊ ਮੈਂ ਅਟੈਚ ਰਹੂੰਗੀ, ਠੀਕ ਹੈ? ਤੇ ਕੰਟੀਨਿਊ ਆਪਾਂ ਤੁਹਾਨੂੰ ਵੀਡੀਓ ਦਵਾਂਗੇ ਪ੍ਰੋਪਰ, ਜਿੱਦਾਂ ਬਲੌਗ ਹੁੰਦੇ ਨੇ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਜਰੂਰ ਕਰ ਦਿਓ, ਸਬਸਕ੍ਰਾਈਬ ਕਰ ਲਿਓ, ਸ਼ੇਅਰ ਵੀ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।